ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਸਾਰਿਆਂ ਨੂੰ।
ਅੱਜ ਦੇ ਵਲੌਗ ਦੀ ਸ਼ੁਰੂਆਤ ਹੋਣ ਜਾ ਰਹੀ ਆ ਬੜੇ ਹੀ ਖਾਸ ਛੋਟੇ ਛੋਟੇ ਪਿਆਰੇ ਪਿਆਰੇ ਗਿਫਟਸ ਦੇ ਨਾਲ। ਮੰਮਾ ਜੀ, ਕਿੱਥੇ ਜਾ ਰਹੇ ਆ ਆਪਾਂ, ਦੱਸੋ?
ਅੱਜ ਆਪਾਂ ਮੇਰੀ ਭੂਆ ਦੀ ਕੁੜੀ ਹੈ ਖੋਖਰਾਂ, ਮੈਂ ਉਹਦੇ ਕੋਲ ਜਾ ਰਹੀ ਹਾਂ ਕਿਉਂਕਿ ਦਿਵਾਲੀ ਤੋਂ ਪਹਿਲਾਂ ਤਾਂ ਜਾਇਆ ਨਹੀਂ ਗਿਆ, ਇਸ ਲਈ ਅੱਜ ਟਾਈਮ ਕੱਢਿਆ ਤੇ ਅੱਜ ਅਸੀਂ ਜਾ ਰਹੇ ਹਾਂ ਉਹਦੇ ਕੋਲ। ਇੱਕ ਹੋਰ ਹੈਗੀ ਆ ਮੇਰੀ ਸਾਡੇ ਰਿਸ਼ਤਿਆਂ ਦੇ ਵਿੱਚੋਂ ਕਜ਼ਨ ਸਿਸਟਰ ਕਹਿ ਲਓ, ਤੇ ਉਹ ਵੀ ਨੇ ਉੱਥੇ ਖੋਖਰਾਂ ਦੇ ਵਿੱਚ, ਤੇ ਅਸੀਂ ਉਹਦੇ ਕੋਲ ਵੀ ਜਾ ਰਹੇ ਹਾਂ।
ਜਾ ਰਹੇ ਆ। ਐਕਚੁਅਲੀ ਅਸੀਂ ਜਿਹੜੇ ਗਿਫਟਸ ਨੇ ਨਾ, ਉਹ ਦੀਵਾਲੀ ਤੋਂ ਬਾਅਦ ਹੀ ਦਿੰਨੇ ਆ। ਕੁਝ ਗਿਫਟਸ ਸਾਡੇ ਜਦੋਂ ਵੀ ਟਾਈਮ ਲੱਗਦਾ ਸੀ ਉਦੋਂ ਦੇ ਦਿੰਦੇ ਆ। ਅਸੀਂ ਪ- ਆਪਣੇ ਪਿੰਡ ਅਸੀਂ ਚਾਚੀ ਜੀ ਨੂੰ ਤੇ ਤਾਈ ਜੀ ਨੂੰ ਤਾਂ ਵੀ ਪਹਿਲਾਂ ਹੀ ਦੇ ਆਏ ਸੀਗੇ ਗਿਫਟ, ਤੇ ਮਾਸੀ ਜੀ ਨੂੰ ਵੀ ਦੇ ਦਿੱਤਾ ਸੀ ਗਿਫਟ। ਤੇ then ਸਾਡੇ ਹੁਣ ਦੋ ਮਾਸੀਆਂ ਹੋਰ ਰਹਿੰਦੇ ਨੇ ਤੇ ਅਸੀਂ ਉਹਨਾਂ ਨੂੰ ਗਿਫਟਸ ਦੇਣ ਜਾ ਰਹੇ ਹਾਂ। ਚਲੋ ਤੁਹਾਨੂੰ ਵੀ ਮਿਲਾਉਂਦੇ ਆ, ਰਸਤਾ ਵੀ ਦਿਖਾਵਾਂਗੇ ਤੇ ਇੰਜੋਏ ਕਰਦੇ ਜਾਵਾਂਗੇ। ਚਲੋ let's start. ਮੰਮਾ ਜੀ, ਗਿਫਟਸ ਤਾਂ ਦਿਖਾ ਦਿਓ ਸਾਰਿਆਂ ਨੂੰ।
ਹਾਂ,
ਕਿਹੜੇ ਗਿਫਟਸ ਲਏ ਆ ਤੁਸੀਂ? ਇਹ ਗਿਫਟਸ ਨੇ, ਦੇਖੋ ਅਸੀਂ ਆ ਗਿਫਟਸ ਦੇਣ ਜਾ ਰਹੇ ਹਾਂ। ਪਲੀਜ਼ ਸਾਡਾ ਬਲੌਗ ਲਾਸਟ ਤੱਕ ਜ਼ਰੂਰ ਦੇਖਿਓ ਕਿ ਅਸੀਂ ਕਿਸ ਤਰ੍ਹਾਂ ਉਹਨਾਂ ਨੂੰ ਗਿਫਟ ਦਿੰਦੇ ਆ ਤੇ ਕਿਹੜੀਆਂ-ਕਿਹੜੀਆਂ ਅਸੀਂ ਗੱਲਾਂ ਬਾਤਾਂ ਉਹਨਾਂ ਦੇ ਨਾਲ ਕਰਦੇ ਹਾਂ। ਤੇ ਸਾਡੇ ਲਾਸਟ ਤੱਕ ਬਲੌਗ ਨੂੰ ਜ਼ਰੂਰ ਦੇਖਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਸੋਹਣੇ ਆ, ਪਸੰਦ ਆ ਜਾਣੇ ਮੰਮਾ ਜੀ।
ਪਸੰਦ ਆ ਜੂਗੇ ਉਹਨਾਂ ਨੂੰ, ਹਨਾ?
ਹੂੰ ਦਿਖਾਇਓ,
ਮਿੱਠੇ ਨਾਲੋਂ ਵਧੀਆ ਨਾ, ਅੱਜ ਕੱਲ ਕੋਈ ਮਿੱਠਾ ਖਾ ਕੇ ਖੁਸ਼ ਨਹੀਂ ਹੈਗਾ।
ਖੋਲ ਕੇ ਤਾਂ ਦਿਖਾ ਦੇ ਇੱਕ ਵਾਰ। ਵਾਓ ਵਾਓ ਵਾਓ, ਇਹ ਕੀ ਹੈ ਇਸ ਚ?
Dry fruit.
Okay, ਵਾਹ। ਨਾਲੇ ਉਹਨਾਂ ਦੇ ਕੰਮ ਵੀ ਆਉਣ ਵਾਲੀ ਚੀਜ਼ਾਂ ਨਾ, ਕਦੇ ਕੋਈ ਵੀ ਰਿਸ਼ਤੇਦਾਰ ਆਉਂਦਾ ਤੇ ਉਹਦੇ ਅੱਗੇ ਹੀ ਰੱਖ ਸਕਦੇ ਨੇ। ਚਲੋ ਹਮ, ਪਟਾਰੀਆਂ,
ਪਟਾਰੀਆਂ ਸ਼ਗਨਾਂ ਦੀ ਪਟਾਰੀ, ਸ਼ਗਨਾਂ ਦੀ
ਸ਼ਗਨਾਂ ਦੀ ਪਟਾਰੀ।
ਪਟਾਰੀ, ਸ਼ਗਨਾਂ ਦੀ, ਸ਼ਗਨਾਂ ਦੀ ਪਟਾਰੀ ਲੱਗਦੀ ਹੈ ਨਾ।
ਹੂੰ ਹੂੰ ਸੋਹਣੇ ਸੋਹਣੇ, ਬਹੁਤ ਸੋਹਣੇ ਗਿਫਟ ਸੀ। ਚਲੋ ਮਿਲਦੇ ਆ ਤੁਹਾਨੂੰ ਹੁਣ ਨੈਕਸਟ ਗੱਲਬਾਤ ਦੇ ਵਿੱਚ।
ਹੋਰ ਕੀ, ਮੈਂ ਦੱਸਿਆ ਤਾਂ ਹੈਗਾ ਤਾਂ ਅਠਾਰਾਂ ਸੌ ਰੁਪਇਆ ਲੱਗ ਗਿਆ ਵੀ ਮੈਂ ਦੇ ਦਿੱਤੇ ਪੈਸੇ।
ਅੱਛਾ,
ਹੂੰ
ਡੈਮੀ ਦਾ ਘਰ ਵੀ ਇੱਥੇ ਹੈ।
ਹੂੰ
ਤੇ ਡੈਮੀ ਦਾ ਘਰ ਵੀ ਇੱਥੇ ਹੈ। ਬਿੱਲੀ ਖੜੀ ਆ।
ਬਸ ਉੱਦਾਂ ਹੀ ਫਾਰਮੈਲਿਟੀ ਕਰਦੇ।
ਇਹ
Thank you, thank you, thank you. ਮੈਂ ਕਿਹਾ ਕਹਿੰਦੀ ਕਿ ਆਪਣੇ ਖੜ ਕੇ ਦੇਖਣ ਦੇ ਹੈ ਤਾਂ ਨਹੀਂ ਸੀ ਮੈਨੂੰ।
ਇਹਦੇ ਨਾਲ।
Thank you, ਪਰ ਲੇਟ ਆ। ਹਾਂ, ਕੋਈ ਗੱਲ ਨਹੀਂ, ਨੋ ਇਸ਼ੂ। ਆ ਜਾ, ਆ ਜਾ, ਆ ਜਾ।
ਹੋਰ ਕਿੱਦਾਂ, ਠੀਕ ਆ?
ਚੱਲ ਉਧਰ ਵੀਰੇ ਕੋਲ।
ਨਹੀਂ ਪਾਉਂਦੀ।
ਨਹੀਂ ਕਰ ਜਾਂਦੀ ਹੈ ਕਈ ਵਾਰੀ ਲਾੜ।
ਇਹਦਾ ਕੋਈ ਇਤਬਾਰ ਵੀ ਨਹੀਂ ਹੈਗਾ, ਇਹਨੇ ਕਹਿਣਾ ਖਾਓ
ਕਰ ਦਿੰਦੀ ਆ ਕਾਰਵਾਈ
ਲਾੜ ਕਰ ਜਾਂਦੀ ਹੈ
ਖਾਓ।
ਇਹ ਕਈ ਵਾਰ।
ਇਹ ਕਈ ਵਾਰੀ। ਓਏ ਕਾਕੇ, ਕਿਆ ਖਾਂਦਾ ਤੂੰ? ਕਾਕਾ ਨਹੀਂ ਖਾਂਦਾ ਹੈਗਾ। ਦਾਮ।
ਮੇਰਾ ਪੁੱਤ ਗੱਡੀ ਚ ਆਊਗਾ ਜੀ ਬਾਪਾ। ਚਲੋ ਚਾਓ ਗੱਡੀ ਚ। ਚਲੋ ਬਈ, ਕਰ ਦੋ ਗੱਡੀ ਚ ਆ ਦੋ। ਏਦਾਂ ਚਾ ਦੋ ਬੀਬੀ ਨਾਲ ਗੱਡੀ ਚ ਆ ਦੋ।
ਇਕੱਤੀ ਇੱਕ ਸੌ ਇਕੱਤੀ ਇੱਕ ਸੌ।
ਦੇਖੋ ਵੀ ਸਾਡਾ ਕਾਕਾ ਗੱਡੀ ਚ ਆਂਦਾ, ਦੇਖੋ। ਡਰਨ ਹੂੰ ਜੀ ਬਾਪਾ।
ਹਾਂ, ਉਹ ਆਣਾ ਹੀ ਹੈ ਕੋਈ ਨਹੀਂ। ਇਕਿਆਸੀ ਤਿੰਨ ਸੌ ਅਠਾਸੀ ਤਿੰਨ ਸਤੱਤਰ ਇਕਿਆਸੀ ਆਪਣੇ ਇਕੱਤੀ ਇੱਕ ਸੌ
ਹਾਂ
ਅਠਾਸੀ ਸੈਂਤੀ ਤਿਹੱਤਰ ਇਕਿਆਸੀ।
ਮੋੜਨ ਨੂੰ ਜਾਂਦੀ ਆਪ ਵੀ।
ਹਾਂ ਹਾਂ ਹਾਂ, ਸਟਾਪ।
ਓਏ, ਗੱਡੀ ਚਲਾਉਂਦਾ ਆ ਓਏ। ਉਹ ਮਨੀ ਗੱਡੀ ਚਲਾਉਂਦਾ ਆ। ਉਹ ਮਨੀ ਗੱਡੀ ਚਲਾਉਂਦਾ ਆ ਭਾਈ। ਉਹ ਗੱਡੀ ਚਲਾਉਂਦਾ ਮਨੀ।
ਲਓ ਜੀ, ਅੱਜ ਦਾ ਜਿਹੜਾ ਸਾਡਾ ਵਲੌਗ ਸੀ ਉਹਦੀ ਹੁਣ ਅੱਜ ਇੱਥੇ ਹੀ ਸਮਾਪਤੀ ਕਰਦੇ ਹਾਂ। ਜਿਹੜੇ ਸਾਡੇ ਦੋ ਚਾਰ ਗਿਫਟ ਰਹਿੰਦੇ ਸੀ ਦੇਣ ਨੂੰ ਦੀਵਾਲੀ ਦੇ, ਉਹ ਅੱਜ ਅਸੀਂ ਦੇ ਆਏ ਹਾਂ। ਤੇ ਤੁਸੀਂ ਸਾਡਾ ਵਲੌਗ ਦੇਖਿਓ, ਸਾਡੇ ਵਲੌਗ ਦੇ ਨਾਲ ਬਣੇ ਰਹੋ। ਜੇ ਕੋਈ ਕਮੀ ਪੇਸ਼ੀ ਹੋਈ, ਊਣਤਾਈ ਹੋਈ, ਤੇ ਅਸੀਂ ਥੋੜ੍ਹੇ ਜਿਹੇ ਅਣਜਾਣ ਆ, ਨਵੇਂ ਆ, ਤੇ ਹੋ ਸਕਦੀਆਂ ਨੇ ਗਲਤੀਆਂ ਹੋ ਜਾਂਦੀਆਂ ਨੇ, ਕੁਛ ਕਿਸੇ ਨੂੰ ਚੰਗਾ ਨਾ ਲੱਗੇ ਤੇ ਤੁਸੀਂ ਦੱਸ ਸਕਦੇ ਹੋ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਨਾ ਭੁੱਲਿਆ ਕਰੋ। ਤੇ ਅਸੀਂ ਤੁਹਾਨੂੰ ਮਿਲਾਂਗੇ ਹੁਣ ਅਗਲੇ ਬਲੌਗ ਦੇ ਵਿੱਚ। ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।